ਬੂਟਾ ਲਾਉਣ ਨੂੰ ਲੈ ਕੇ ਸਫਾਈ ਕਾਮੇ ਦੇ ਨਾਲ ਕੁੱਟਮਾਰ।
ਤੇ ਮੈਂ ਨਹੀਂ, ਮੈਂ ਕਿਹਾ ਮੈਂ ਚਾਹ ਪੀ ਕੇ ਆਉਣਾ ਵਾ, ਤੇ ਚਾਹ ਪੀਂਦੇ ਆਇਆ ਮੈਂ ਤੇ ਉਹ ਮਗਰੇ ਮੇਰੇ ਆ ਗਿਆ ਤੇ ਮੈਨੂੰ ਆਣ ਕੁੱਟਣ ਡਹਿ ਪਿਆ।
ਸਫਾਈ ਕਾਮੇ 'ਤੇ ਢਾਹਿਆ ਤਸ਼ੱਦਦ, ਬੋਲੇ ਮੰਦੜੇ ਬੋਲ।
ਉਹਨਾਂ ਕੁੱਟਿਆ, ਬਸ ਆਣ ਕੇ ਸੋਟੀਆਂ ਮਾਰੀਆਂ ਮੇਰੇ ਇੱਥੇ ਵੱਖੀ 'ਚ।
ਕੁੱਟਮਾਰ ਦਾ ਪੂਰਾ ਮੰਜ਼ਰ CCTV 'ਚ ਕੈਦ। ਇਹ ਲੋਕਾਂ ਦੇ ਇਕੱਠ ਦੀਆਂ ਜੋ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਜਿਸ ਸ਼ਖਸ ਨੇ ਕਾਲੇ ਰੰਗ ਦੇ ਕੱਪੜੇ ਪਹਿਨੇ ਹੋਏ ਨੇ, ਇਹ ਵਿਅਕਤੀ ਤਸ਼ੱਦਦ ਦਾ ਸ਼ਿਕਾਰ ਹੋਇਆ ਹੈ ਤੇ ਉਹ ਵੀ ਇੱਕ ਛੋਟੀ ਜਿਹੀ ਗੱਲ ਦੇ ਲਈ। ਦਰਅਸਲ ਅੰਮ੍ਰਿਤਸਰ ਦੇ ਰਾਮਤੀਰਥ ਰੋਡ ਦੇ ਇਲਾਕੇ ਮਧੂਬਨ ਇਨਕਲੇਵ ਦੇ ਵਿੱਚ ਸਫਾਈ ਦਾ ਕੰਮ ਕਰਨ ਵਾਲੇ ਮਨਪ੍ਰੀਤ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਕਿ CCTV video ਵੀ ਸਾਹਮਣੇ ਆਈ ਹੈ। ਜਿਸ ਤਰ੍ਹਾਂ ਕਿ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੀ ਸਾਫ਼ ਦੇਖ ਸਕਦੇ ਹੋ ਕਿ ਕੁਝ ਲੋਕ ਤੁਹਾਨੂੰ ਇੱਕ ਜਗ੍ਹਾ ਦੇ ਉੱਪਰ ਇਕੱਠੇ ਹੋਏ ਦਿਖਾਈ ਦੇ ਰਹੇ ਨੇ ਤੇ ਇਹਨਾਂ ਦੇ ਵਿੱਚ ਹੀ ਇਹ ਕਾਲੇ ਰੰਗ ਦੇ ਕੱਪੜੇ ਪਹਿਨੇ ਹੋਏ ਜੋ ਨੌਜਵਾਨ ਹੈ, ਉਸ ਦੇ ਨਾਲ ਹੀ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਪੀੜਤ ਮਨਪ੍ਰੀਤ ਦਾ ਕਹਿਣਾ ਹੈ ਕਿ ਉਹਨਾਂ ਦੀ ਕਲੋਨੀ ਵਿੱਚ ਰਹਿਣ ਵਾਲੇ ਵਿਅਕਤੀ ਦੇ ਘਰ ਵਿੱਚ ਉਹ ਬੂਟਾ ਲਗਾਉਣ ਗਿਆ ਸੀ ਤੇ ਦੋ ਵਾਰ ਉਸਨੇ ਬੂਟਾ ਲਗਾ ਦਿੱਤਾ ਸੀ, ਪਰ ਫਿਰ ਵੀ ਉਸ ਨੂੰ ਬੂਟਾ ਪੁੱਟ ਕੇ ਦੁਬਾਰਾ ਕਿਤੇ ਹੋਰ ਲਗਾਉਣ ਦੇ ਲਈ ਆਖਿਆ ਗਿਆ ਤੇ ਜਿਸ ਦੇ ਚੱਲਦਿਆਂ ਨੌਜਵਾਨ ਦੀ ਕੁੱਟਮਾਰ ਕੀਤੀ ਗਈ। ਇੰਨਾ ਹੀ ਨਹੀਂ, ਨੌਜਵਾਨ ਨੂੰ ਮੰਦੜੇ ਬੋਲ ਵੀ। ਆਓ ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਪੀੜਤ ਮਨਪ੍ਰੀਤ।
ਭਾਈ, ਮੈਂ ਨਾ ਆਪਣਾ ਇੱਕ ਦਫ਼ਤਰ 'ਚ ਕੰਮ ਕਰਦਾ ਉਹਨਾਂ ਨਾਲ।
ਕਿਹੜੀ ਜਗ੍ਹਾ ਕੰਮ ਕਰਦੇ ਹੋ?
ਮਧੂਬਨ ਸਟੇਟ 'ਚ ਭਾਈ, 62 ਨੰਬਰ ਕੋਠੀ ਆ। ਭਾਈ, ਉਹਨਾਂ ਦਾ ਬੂਟਾ ਲਾਉਣ ਗਏ ਆ ਤੇ ਉਹਨੇ ਦੋ ਤਿੰਨ ਵਾਰ ਬੂਟਾ ਲਵਾਇਆ ਵਾ ਤੇ ਬਹੁਤ ਦੇਰ ਬਾਵਜੂਦ ਲਾਉਣ ਦੇ ਵੀ ਉਹਨੇ ਤੀਜੀ ਵਾਰੀ ਫੇਰ ਕਹਿੰਦਾ ਪੁੱਟ ਕੇ ਇਹਨੂੰ ਦੂਜੇ ਜਗ੍ਹਾ ਲਾ। ਤੇ ਮੈਂ ਨਹੀਂ, ਮੈਂ ਕਿਹਾ ਮੈਂ ਚਾਹ ਪੀ ਕੇ ਆਉਣਾ ਵਾ, ਤੇ ਚਾਹ ਪੀਂਦੇ ਆਇਆ ਮੈਂ ਤੇ ਉਹ ਮਗਰੇ ਮੇਰੇ ਆ ਗਿਆ ਤੇ ਮੈਨੂੰ ਆਣ ਕੁੱਟਣ ਡਹਿ ਪਿਆ।
ਪਹਿਲਾਂ ਵੀ ਕੋਈ ਗੱਲਬਾਤ ਤੁਹਾਡੀ ਹੋਈ ਕੋਈ ਇਹਦੇ?
ਭਾਈ, ਕੋਈ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਕੁੱਟਿਆ, ਬਸ ਆਣ ਕੇ ਸੋਟੀਆਂ ਮਾਰੀਆਂ ਮੇਰੇ ਇੱਥੇ ਵੱਖੀ 'ਚ।
ਕਾਰਨ ਨਹੀਂ ਦੱਸਿਆ ਕਿਉਂ, ਕੀ ਹੋਇਆ?
ਭਾਈ, ਕਹਿੰਦਾ ਮੇਰੇ ਤੋਂ ਆਵਾਜ਼ ਕਿਉਂ ਨਹੀਂ ਸੁਣੀ? ਮੈਂ ਭਾਈ ਮੈਂ ਆਉਣਾ, ਚਾਹ ਪੀ ਕੇ ਆਉਣਾ, ਮੈਂ ਤੁਹਾਡੇ ਕੋਲ, ਮੈਂ ਤੁਹਾਡੀ ਗੱਲ ਸੁਣਦਾ ਆਣ ਕੇ। ਕਹਿਣ ਦੇ ਬਾਵਜੂਦ ਵੀ ਮਾਰਿਆ ਮੈਨੂੰ।
ਤੁਸੀਂ ਕੀ
ਉਧਰ ਦੂਜੇ ਪਾਸੇ ਮਨਪ੍ਰੀਤ ਦੇ ਪਿਤਾ ਸੋਨੂ ਦਾ ਕਹਿਣਾ ਹੈ ਕਿ ਉਸਦੇ ਬੇਟੇ ਮਨਪ੍ਰੀਤ ਦੀ ਕੁਝ ਲੋਕਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੇ ਉਹ ਵੀ ਛੋਟੀ ਜਿਹੀ ਗੱਲ ਦੇ ਲਈ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਵਿੱਚ ਮਤਲਬ ਕਿ ਹੋ ਗਿਆ ਕੋਈ ਪਤਾ ਨਹੀਂ, ਜਾਣ ਪਛਾਣ ਇੱਥੇ ਕੰਮ ਕਰਦੇ, ਡਿਊਟੀ ਕਰਦੇ ਇਹਨਾਂ ਦੇ ਕੋਲ। ਹਾਂਜੀ, ਇਹ ਇਨਸਾਫ ਹੋਣਾ ਚਾਹੀਦਾ। ਗਾਲਾਂ ਕੱਢੀਆਂ ਹਨ ਇਹ ਕਹਿ ਕਹਿ ਕੇ ਇਹਨਾਂ ਨੇ।
ਉਧਰ ਇਸ ਪੂਰੇ ਮਾਮਲੇ ਦੇ ਸਬੰਧ ਦੇ ਵਿੱਚ ਪੁਲਿਸ ਅਧਿਕਾਰੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਦੋ ਲੋਕਾਂ ਦੇ ਉੱਪਰ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਹੈਗਾ ਜੀ, ਕੁੱਟ ਮਾਰ ਦਾ ਮਾਮਲਾ ਸਾਹਮਣੇ ਆਇਆ ਕੋਈ, ਨਾਲੇ ਉਹਨਾਂ ਨੂੰ ਕੋਈ ਅਪਸ਼ਬਦ ਬੋਲੇ ਗਏ ਨੇ, ਕੀ ਮਾਮਲਾ ਕੀ ਹੈਗਾ ਜੀ ਔਰ ਕੀ ਰਿਪੋਰਟ ਦਰਜ ਹੁਣ ਤੱਕ ਕਰਵਾਈ ਗਈ?
ਦੇਖੋ ਜੀ, ਜੋ ਸਾਡੇ ਆਈਓਐਸਸੀ ਮੁਸਤਾਕ ਸਿੰਘ ਨੇ ਕੱਲ੍ਹ ਉਹਨਾਂ ਕੋਲੇ ਮਨਪ੍ਰੀਤ ਸਿੰਘ ਆ ਕੇ ਉਹਨੇ ਆਪਣੇ ਬਿਆਨ ਦਿੱਤਾ ਵੀ ਮੈਨੂੰ ਦੋ ਵਿਅਕਤੀ ਉਸ ਮਧੂਬਨ ਦੇ ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਨਾਲ, ਉਹਨਾਂ ਦੇ ਵਿੱਚ ਸ਼ਾਇਦ ਇੱਕ ਹੈਗਾ ਬਿਕਰਮਜੀਤ ਸਿੰਘ ਤੇ ਪ੍ਰਭਜੋਤ ਸਿੰਘ, ਉਹਨਾਂ ਡਾਂਡਿਆਂ ਨੂੰ ਕੁੱਟਮਾਰ ਕੀਤੀ ਦੀ ਰਿਹਾਇਸ਼ ਦੇ ਵਿੱਚ ਜਾ ਕੇ। ਉਹਦਾ ਵੀ ਕੋਈ ਬਣਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ।
ਤੇ ਗੱਲ ਕਰੀ ਕੋਈ ਜਾਤੀ ਸੀ, ਜਾਤੀ ਦੇ ਪ੍ਰਤੀ ਕੋਈ ਸ਼ਬਦ ਬੋਲੇ?
ਫਿਲਹਾਲ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਜੀ।
ਜੀ ਜੀ।
ਗੱਲ ਨਹੀਂ, ਜੇ ਹੋਏਗਾ ਅਗਰ ਡਿਊਰਿੰਗ ਇਨਵੈਸਟੀਗੇਸ਼ਨ ਤਾਂ ਫਿਰ ਦੇਖ ਲਿਆ
ਸਰ, ਦੋਨਾਂ ਨੌਜਵਾਨ ਨਾਮ ਕੀ ਹੈ ਤੇ ਦੱਸ।
ਜਾਏਗਾ। ਇੱਕ ਦਾ ਹੈਗਾ ਸੀਗਾ ਨਾਮ ਪ੍ਰਭਜੋਤ ਸਿੰਘ, ਇੱਕ ਦਾ ਨਾਮ ਬਿਕਰਮਜੀਤ ਸਿੰਘ।
Bureau report, Jagbani TV.